ਗੁਜਰੀ ਕਰਮਾਂ ਵਾਲੀ ਐ, ਜਿਸ ਮਰਦ ਸੂਰਮਾ ਜਣਿਆ ਏ, ਨੇਕੀ ਦੀ ਖਾਤਰ ਲੜਦਾ ਰਿਹਾ, ਮਾੜੇ ਦਾ ਹਾਮੀ ਬਣਿਆ ਏ। ਭਾਰਤ ਦੀ ਇੱਜ਼ਤ ਰਾਖੀ ਲਈ ਲਾ ਸਾਰਾ ਹੀ ਪਰਿਵਾਰ ਗਿਆ, ਧੰਨ ਜਿਗਰਾ ਕਲਗੀਆਂ ਵਾਲੇ ਦਾ, ਪੁੱਤ ਚਾਰ ਧਰਮ ਤੋਂ ਵਾਰ ਗਿਆ।
ਵਾਹ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ
ਕੀ
ਜੀ ਕੀ ਫਤਿਹ ਜੀ।
ਜੀ।
ਫਤਿਹ।
ਆਸ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਸਾਡਾ ਬਹੁਤ ਹੀ ਸੁਭਾਗ ਸਮਾਂ ਹੈ ਤੇ ਭਾਗਾਂ ਵਾਲੀ ਘੜੀ ਹੈ। ਅਹ ਸਾਨੂੰ ਭਾਈ ਜੋਗਾ ਸਿੰਘ ਭਾਗੋਵਾਲੀਆਂ ਦੇ ਦਰਸ਼ਨ ਹੋਏ ਆ। ਇਹਨਾਂ ਦੇ ਗ੍ਰਹਿ ਵਿਖੇ ਆਏ ਅਸੀਂ ਤੇ ਗੱਲ ਇਦਾਂ ਹੀ ਕਰ ਰਹੇ ਸੀਗੇ ਤੇ ਭਾਈ ਸਾਹਿਬ ਕਹਿੰਦੇ ਵੀ ਉਹ ਕ- ਕਵਿਤਾ ਤੁਸੀਂ ਸੁਣੀ ਹੋਣੀ ਆ, ਮਾਂ ਗੁਜਰੀ ਕਰਮਾਂ ਵਾਲੀ। ਤੇ ਮੈਂ ਕਿਹਾ ਹਾਂਜੀ ਹਾਂਜੀ ਸੁਣੀ ਹੈ। ਫਿਰ ਭਾਜੀ ਮੈਨੂੰ ਭਾਈ ਵਿਕਰਮਜੀਤ ਸਿੰਘ ਹੋਣੀ ਕਹਿੰਦੇ ਵੀ ਇਹਨਾਂ ਨੇ ਲਿਖੀ ਹੈ। ਮੈਂ ਬੜਾ ਹੈਰਾਨ ਹੋਇਆ ਵੀ ਮੈਂ ਅ, ਕਾਫੀ ਦਿਨਾਂ ਤੋਂ ਸੁਣੀ ਵੀ ਆ ਤੇ ਸੁਣੀ ਵੀ ਬੜੀ ਵਾਰ ਵਾ, ਤੇ ਇਹਨਾਂ ਨਹੀਂ ਪਤਾ ਵੀ ਇੰਨੇ ਫਨਕਾਰ ਸਾਡੇ ਜ਼ਿਲ੍ਹੇ 'ਚ ਬੈਠੇ ਆ। ਤੇ ਭਾਈ ਸਾਹਿਬ ਜੀ, ਕਿੱਦਾਂ ਉਹ ਕਲਮ 'ਚ ਉਤਰੀ?
ਉਹ ਵੀਰ ਜੀ ਇਸ ਤਰ੍ਹਾਂ ਸਬੱਬ ਬਣਿਆ, ਮੈਂ ਬਟਾਲੇ ਤੋਂ ਚੰਡੀਗੜ੍ਹ ਜਾ ਰਿਹਾ ਸੀਗਾ, ਤਾਂ ਕਿਤਾਬਾਂ ਪੜ੍ਹਨ ਦਾ ਮੇਰਾ ਇੱਕ ਸ਼ੌਂਕ ਹੈ, ਇਸ਼ਕ ਹੈ ਜਨੂੰਨ ਆ ਮੈਨੂੰ।
ਹਾਂਜੀ ਹਾਂਜੀ।
ਤਾਂ ਮੈਂ ਗੁਰੂ ਗੋਬਿੰਦ ਸਿੰਘ ਦੇ ਜੀਵਨ ਤੇ ਕਿਤਾਬ ਪੜ੍ਹ ਰਿਹਾ ਸੀ।
ਅੱਛਾ ਜੀ।
ਉੱਥੋਂ ਤੱਕ ਜਾਂਦਿਆਂ ਮੈਂ ਉਹ ਕਿਤਾਬ ਨੂੰ ਕੰਪਲੀਟ ਕੀਤਾ ਤੇ ਉਹਦਾ ਮੇਰੇ ਦਿਲ ਦਿਮਾਗ ਤੇ ਇੰਨਾ ਜ਼ਿਆਦਾ ਪ੍ਰਭਾਵ ਪਿਆ, ਗੁਰੂ ਗੋਬਿੰਦ ਸਿੰਘ ਜੀ ਦੀ ਐਨ ਤਸਵੀਰ ਮੇਰੇ ਸਾਹਮਣੇ ਆ ਗਈ।
ਅੱਛਾ ਜੀ।
ਬਸ ਫਿਰ ਉਸ ਕਿਤਾਬ ਚੋਂ ਹੀ ਇਹ ਕਵਿਤਾ ਨਿਕਲੀ।
ਕਿਆ
ਹਾਂਜੀ
ਪਰ ਉਦੋਂ ਮੈਨੂੰ ਨਹੀਂ ਸੀ ਪਤਾ ਵੀ ਇੰਨੀ ਮਕਬੂਲ ਹੋ ਜਾਣੀ ਹੈ। ਇਹ ਗੱਲ ਤਾਂ ਮੇਰਾ ਖਿਆਲ ਆ ਦੋ ਹਜ਼ਾਰ ਇੱਕ ਦੋ ਦੀ ਹੈ।
ਹਾਂਜੀ ਹਾਂਜੀ। ਅੱਛਾ ਜੀ।
ਤਾਂ ਫਿਰ ਕਿਤੇ ਨੈੱਟ ਤੋਂ ਚੁੱਕ ਕੇ ਗਿਆਨੀ ਮਹਿਲ ਸਿੰਘ ਜੀ ਚੰਡੀਗੜ੍ਹ ਵਾਲੇ, ਉਹਨਾਂ ਬਾਹਰ ਕਿਤੇ ਜਰਮਨ ਬੋਲੀ, ਉਹ ਬੜੀ ਪਪੂਲਰ ਹੋ ਗਈ, ਨਾਲ ਉਹਨਾਂ ਮਿਊਜ਼ਿਕ ਲਾਤਾ।
ਹਾਂਜੀ ਹਾਂਜੀ। ਹੂੰ। ਹਾਂਜੀ ਹਾਂਜੀ।
ਉਸ ਤੋਂ ਬਾਅਦ ਫਿਰ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ, ਉਹਨਾਂ ਨੇ ਉਹਨੂੰ ਸੁਣਿਆ, ਉਹਨਾਂ ਨੂੰ ਬੜੀ ਚੰਗੀ ਲੱਗੀ।
ਢੱਡਰੀਆਂ ਵਾਲੇ। ਹੂੰ ਹੂੰ।
ਉਹਨਾਂ ਨੇ ਫਿਰ ਮੇਰੇ ਨਾਲ ਟੈਲੀਫੋਨ ਤੇ ਸੰਪਰਕ ਕੀਤਾ ਤੇ ਮੈਂ ਕਿਹਾ ਜੀ ਮੇਰੀ ਲਿਖੀ ਹੋਈ ਹੈ।
ਅੱਛਾ ਜੀ।
ਉਹਨਾਂ ਨੇ ਕਨਫਰਮ ਕਰ ਲਈ ਗੱਲ।
ਹਾਂਜੀ ਹਾਂਜੀ।
ਉਹਨਾਂ ਨੇ ਫਿਰ ਕਿਉਂਕਿ ਉਹਨਾਂ ਦੇ ਸਬਸਕ੍ਰਾਈਬ ਉਹ ਨੇ, ਉਹਨਾਂ ਦੀ ਬਹੁਤ ਜ਼ਿਆਦਾ ਮਹਿਮਾ ਸੋਸ਼ਲ ਮੀਡੀਆ ਤੇ, ਤਾਂ ਉਹਨਾਂ ਨੇ ਜਦੋਂ ਇੱਕ ਦਾ ਰੰਗ ਬਦਲ ਲਿਆ, ਕਿਉਂਕਿ ਉਹ ਪਹਿਲਾਂ ਕੀਰਤਨ ਕਰਦੇ ਸੀ,
ਹਾਂਜੀ, ਫੁੱਲ ਆਉਂਦੀ। ਹਾਂਜੀ ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਹਾਂਜੀ।
ਤੇ ਜਦੋਂ ਉਹਨਾਂ ਕਵੀਸ਼ਰੀ ਕੀਤੀ ਤਾਂ ਫਿਰ ਤਾਂ ਇਹ ਪੂਰੀ ਦੁਨੀਆ ਦੇ ਬੱਚੇ ਬੱਚੇ ਦੇ ਜ਼ਬਾਨ ਤੇ ਚੜ੍ਹ ਗਈ।
ਬੱਚੇ ਬੱਚੇ ਦੇ, ਹਾਂਜੀ ਹਾਂਜੀ।
ਮਤਲਬ ਹੁਣ ਤਾਂ ਇਹ ਮਤਲਬ ਵੱਖ-ਵੱਖ ਵੀਹ ਮਿਲੀਅਨ ਪਾਰ ਕਰ ਚੁੱਕੀ ਹੈ।
ਕਰ ਚੁੱਕੀ ਹੈ।
ਤੋ ਅਸੀਂ ਜਿਸ ਕੰਟਰੀ 'ਚ ਜਾਂਦੇ ਹਾਂ ਉੱਥੇ ਸਾਨੂੰ ਕਹਿਣਗੇ ਬਾਬਾ ਜੀ ਬਾਕੀ ਜਿਹੜਾ ਮਰਜ਼ੀ ਇਤਿਹਾਸ ਸੁਣਾ ਦਿਓ, ਉਹ ਕਵਿਤਾ ਜ਼ਰੂਰ ਸੁਣਾ ਦਿਓ।
ਜ਼ਰੂਰ ਸੁਣਾ ਦਿਓ।
ਪਰ ਹਾਲੇ ਵੀ ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ ਵੀ ਇਹ ਕਵਿਤਾ ਲਿਖੀ ਕਿਹਦੀ ਆ।
ਨਹੀਂ ਪਤਾ ਜੀ, ਨਹੀਂ ਜੀ, ਆਪਾਂ ਬਹੁਤ ਵਾਰ ਸੁਣੀ ਆ, ਮੈਨੂੰ ਖੈਰ ਅੱਜ ਪਤਾ ਲੱਗਾ ਤੇ ਮੈਨੂੰ ਇਹ ਵੀ ਮੈਂ ਆਪਣੀ ਅਹ, ਦਰਸ਼ਕਾਂ ਨੂੰ ਦੱਸਦਾ ਜ਼ਰੂਰ ਵੀ ਬਾਬਾ ਜੀ ਹੁਣਾਂ ਦੇ ਹੱਥੀਂ ਲਿਖਤਾ, ਇਹਨਾਂ ਦੀ ਕਲਮ 'ਚ ਰੱਬ ਬੋਲਦਾ ਜੀ।
ਹਾਂਜੀ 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 ਹਾਂਜੀ।
ਇਹਨਾਂ ਕੋਲ ਦੋ ਸਤਰਾਂ ਸੁਣਦੇ ਆ ਜੀ।
ਤੇ ਉਹ ਮਤਲਬ ਇਸ ਤਰ੍ਹਾਂ ਵਾ ਵੀ ਜਿਵੇਂ ਬਹੁਤ ਹੀ ਅਹ, ਭਾਵਪੂਰਤ ਸਤਿਗੁਰਾਂ ਨੇ ਲਾਈਨਾਂ ਲਿਖਾਈਆਂ।
ਹਾਂਜੀ
ਪਾਕਿਸਤਾਨ ਦੇ ਵਿੱਚ ਜਿਹੜੇ ਉਹ ਉੱਧਰ ਦੇ ਪੰਜਾਬੀ ਵੀਰ ਨੇ, ਉਹਨਾਂ ਨੇ ਉੱਤੇ ਬਹੁਤ ਵਾਰੀ ਡਿਸਕਸ ਕੀਤੀ ਆ ਨਾਲ ਲਾ ਕੇ।
ਹਾਂਜੀ ਹਾਂਜੀ। ਅੱਛਾ ਜੀ।
ਤੇ ਮਤਲਬ ਉਹ ਇੱਕ ਸਤਿਗੁਰੂ ਆਪੇ ਲਿਖਾ ਲੈਂਦਾ, ਅਸੀਂ ਕੌਣ ਆ ਲਿਖਣ ਵਾਲੇ।
ਆਪਣੀ ਬਸ ਨਹੀਂ।
ਤਾਂ ਉਹ ਇੱਕ ਸ- ਪੂਰੀ ਕਵਿਤਾ 'ਚ ਸਤਿਗੁਰਾਂ ਦਾ ਐਨ ਕਦਮ ਦਰ ਕਦਮ ਜਿਵੇਂ ਸੰਖੇਪ ਇਤਿਹਾਸ ਹੀ ਆ ਗਿਆ, ਇਹ ਚੀਜ਼ ਹੈ।
ਹਾਂਜੀ ਹਾਂਜੀ ਹਾਂਜੀ। ਤੇ ਬਾਬਾ ਜੀ ਦੋ ਸਤਰਾਂ ਸੁਣਾ ਦੋਗੇ ਜੀ?
ਅੱਛਾ ਜੀ, ਠੀਕ ਆ, ਮੈਂ ਗਾਉਣਾ ਤਾਂ ਘੱਟ ਹੀ ਆ, ਤੁਹਾਡੀ ਹੁਣ ਤੁਸੀਂ ਆਏ ਆ, ਸੁਣਾ ਦਿੰਦਾ।
ਮਾਂ ਗੁਜਰੀ ਕਰਮਾਂ ਵਾਲੀ ਐ, ਜਿਸ ਮਰਦ ਸੂਰਮਾ ਜਣਿਆ ਏ, ਨੇਕੀ ਦੀ ਖਾਤਰ ਲੜਦਾ ਰਿਹਾ, ਮਾੜੇ ਦਾ ਹਾਮੀ ਬਣਿਆ ਏ। ਭਾਰਤ ਦੀ ਇੱਜ਼ਤ ਰਾਖੀ ਲਈ ਲਾ ਸਾਰਾ ਹੀ ਪਰਿਵਾਰ ਗਿਆ, ਧੰਨ ਜਿਗਰਾ ਕਲਗੀਆਂ ਵਾਲੇ ਦਾ, ਪੁੱਤ ਚਾਰ ਧਰਮ ਤੋਂ ਵਾਰ ਗਿਆ।
ਵਾਹ ਜੀ ਵਾਹ, ਵਾਹ ਜੀ। ਬਾਬਾ ਜੀ, ਤੁਹਾਡੀ ਆਵਾਜ਼ ਵੀ ਬਹੁਤ ਸੋਹਣੀ ਹੈ।
ਕਿਆ ਬਾਤ ਹੈ, ਕਿਆ ਬਾਤ, ਕਿਆ ਬਾਤ ਹੈ, ਕਿਆ ਬਾਤ ਹੈ।
ਬਾਬਾ ਜੀ ਬਹੁਤ ਵਧੀਆ ਪੱਧਰ ਤੇ, ਬਹੁਤ ਇੰਟਰਨੈਸ਼ਨਲ ਪੱਧਰ ਤੇ ਅਹ, ਪ੍ਰਚਾਰ ਵੀ ਕਰਦੇ ਨੇ।
ਸਾਡੇ ਧੰਨ ਭਾਗ ਵੀਰ ਬਲਜੀਤ ਸਿੰਘ ਜੀ ਨਿਊਜ਼ੀਲੈਂਡ ਤੋਂ ਇਹ ਸ਼ੌਂਕ ਰੱਖਦੇ ਆ, ਤੇ ਵੀਰ ਵਿਕਰਮਜੀਤ ਸਿੰਘ ਜੀ, ਇਹ ਬਈ ਸਾਡੇ ਕੈਨੇਡਾ ਵੀ ਅਸੀਂ ਇਕੱਠੇ ਰਹੇ ਆ ਗੁਰਦੁਆਰਾ ਦਸ਼ਮੇਸ਼ ਦਰਬਾਰ, ਫਿਰ ਆਸਟ੍ਰੇਲੀਆ ਕ੍ਰੇਜੀ ਬਰਨ, ਤੇ ਸਾਰਾ ਹੀ ਪਰਿਵਾਰ ਸਤਿਗੁਰਾਂ ਦੇ ਰੰਗ 'ਚ ਰੰਗਿਆ।
ਤੇ ਹਾਂਜੀ ਹਾਂਜੀ ਹਾਂਜੀ
ਤੇ ਸਾਡੀ ਅੱਜ ਖੁਸ਼ਕਿਸਮਤੀ ਹੈ ਤੁਸੀਂ ਇੱਥੇ ਆਏ ਹੋ, ਗੱਲਾਂ ਬਾਤਾਂ ਕੀਤੀਆਂ।
ਹਾਂਜੀ। ਧੰਨਵਾਦ, ਧੰਨਵਾਦ।
ਇਸੇ ਤਰ੍ਹਾਂ ਜਦੋਂ ਵੀ ਆਓ ਨਿਊਜ਼ੀਲੈਂਡ ਤੋਂ ਜ਼ਰੂਰ ਆਇਆ ਕਰੋ ਭਾਜੀ।
ਬਲਜੀਤ ਸਿੰਘ ਜੀ, ਮੈਂ ਦੱਸਣਾ ਚਾਹੁੰਦਾ।